ਮੇਰੇ ਪਿਆਰੇ ਦੇਸ਼ਵਾਸੀਓ, ਨਮਸਕਾਰ। ਮੌਨਸੂਨ ਦੇ ਇਸ ਮੌਸਮ ਵਿੱਚ ਕੁਦਰਤੀ ਆਫ਼ਤਾਂ ਦੇਸ਼ ਦਾ ਇਮਤਿਹਾਨ ਲੈ ਰਹੀਆਂ ਹਨ। ਪਿਛਲੇ ਕੁਝ ਹਫ਼ਤਿਆਂ ਵਿੱਚ ਅਸੀਂ ਹੜ੍ਹ ਅਤੇ ਜ਼ਮੀਨ ਖਿਸਕਣ ਦਾ ਵੱਡਾ ਕਹਿਰ ਵੇਖਿਆ ਹੈ। ਕਿਤੇ ਘਰ ਉੱਜੜ ਗਏ, ਕਿਤੇ ਖੇਤ ਡੁੱਬ ਗਏ, ਪਰਿਵਾਰਾਂ ਦੇ ਪਰਿਵਾਰ ਉੱਜੜ ਗਏ, ਪਾਣੀ ਦੇ ਤੇਜ਼ ਵਹਾਅ ਵਿੱਚ ਕਿਤੇ ਪੁਲ ਰੁੜ੍ਹ ਗਏ, ਸੜਕਾਂ ਰੁੜ੍ਹ ਗਈਆਂ, ਲੋਕਾਂ ਦਾ ਜੀਵਨ ਸੰਕਟ ਵਿੱਚ ਪੈ ਗਿਆ। ਇਨ੍ਹਾਂ ਘਟਨਾਵਾਂ ਨੇ ਹਰ ਹਿੰਦੁਸਤਾਨੀ ਨੂੰ ਦੁਖੀ ਕੀਤਾ ਹੈ। ਜਿਨ੍ਹਾਂ ਪਰਿਵਾਰਾਂ ਨੇ ਆਪਣੇ ਪਿਆਰਿਆਂ ਨੂੰ ਗੁਆਇਆ, ਉਨ੍ਹਾਂ ਦਾ ਦਰਦ ਸਾਡੇ ਸਾਰਿਆਂ ਦਾ ਦਰਦ ਹੈ। ਜਿੱਥੇ ਵੀ ਸੰਕਟ ਆਇਆ, ਉੱਥੋਂ ਦੇ ਲੋਕਾਂ ਨੂੰ ਬਚਾਉਣ ਦੇ ਲਈ ਸਾਡੇ ਐਨਡੀਆਰਐਫ, ਐਸਡੀਆਰਐਫ ਦੇ ਜਵਾਨ, ਹੋਰ ਸੁਰੱਖਿਆ ਬਲ, ਹਰ ਕੋਈ ਦਿਨਰਾਤ ਜੁਟੇ ਰਹੇ। ਜਵਾਨਾਂ ਨੇ ਤਕਨੀਕ ਦਾ ਸਹਾਰਾ ਵੀ ਲਿਆ ਹੈ। ਥਰਮਲ ਕੈਮਰੇ, ਲਾਈਵ ਡਿਟੈਕਟਰ, ਸਨਿਫਰ ਡੌਗਸ ਅਤੇ ਡਰੋਨ ਸਰਵੇਲੈਂਸ ਅਜਿਹੇ ਅਨੇਕਾਂ ਆਧੁਨਿਕ ਸਾਧਨਾਂ ਦੇ ਸਹਾਰੇ ਰਾਹਤ ਕਾਰਜ ਵਿੱਚ ਤੇਜ਼ੀ ਲਿਆਉਣ ਦੀ ਭਰਪੂਰ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਹੈਲੀਕਾਪਟਰ ਨਾਲ ਰਾਹਤ ਸਮੱਗਰੀ ਪਹੁੰਚਾਈ ਗਈ, ਜ਼ਖ਼ਮੀਆਂ ਨੂੰ ਏਅਰਲਿਫਟ ਕੀਤਾ ਗਿਆ। ਆਫ਼ਤ ਦੀ ਘੜੀ ਵਿੱਚ ਫੌਜ ਮਦਦਗਾਰ ਬਣ ਕੇ ਸਾਹਮਣੇ ਆਈ। ਸਥਾਨਕ ਲੋਕ, ਸਮਾਜਿਕ ਕਾਰਜਕਰਤਾ, ਡਾਕਟਰ, ਪ੍ਰਸ਼ਾਸਨ, ਸੰਕਟ ਦੀ ਇਸ ਘੜੀ ਵਿੱਚ ਸਾਰਿਆਂ ਨੇ ਹਰ ਸੰਭਵ ਯਤਨ ਕੀਤਾ। ਮੈਂ ਅਜਿਹੇ ਹਰ ਨਾਗਰਿਕ ਨੂੰ ਦਿਲੋਂ ਧੰਨਵਾਦ ਦਿੰਦਾ ਹਾਂ, ਜਿਨ੍ਹਾਂ ਨੇ ਇਸ ਮੁਸ਼ਕਿਲ ਸਮੇਂ ਵਿੱਚ ਮਨੁੱਖਤਾ ਨੂੰ ਸਭ ਤੋਂ ਉੱਪਰ ਰੱਖਿਆ ਹੈ। ਮੇਰੇ ਪਿਆਰੇ ਦੇਸ਼ਵਾਸੀਓ, ਹੜ੍ਹ ਅਤੇ ਬਾਰਿਸ਼ ਦੀ ਇਸ ਤਬਾਹੀ ਦੇ ਦੌਰਾਨ ਜੰਮੂਕਸ਼ਮੀਰ ਨੇ ਦੋ ਬਹੁਤ ਖ਼ਾਸ ਪ੍ਰਾਪਤੀਆਂ ਵੀ ਹਾਸਿਲ ਕੀਤੀਆਂ ਹਨ। ਇਨ੍ਹਾਂ ਤੇ ਜ਼ਿਆਦਾ ਲੋਕਾਂ ਦਾ ਧਿਆਨ ਨਹੀਂ ਗਿਆ, ਲੇਕਿਨ ਜਦੋਂ ਤੁਸੀਂ ਉਨ੍ਹਾਂ ਪ੍ਰਾਪਤੀਆਂ ਦੇ ਬਾਰੇ ਜਾਣੋਗੇ ਤਾਂ ਤੁਹਾਨੂੰ ਬਹੁਤ ਖੁਸ਼ੀ ਹੋਵੇਗੀ। ਜੰਮੂਕਸ਼ਮੀਰ ਦੇ ਪੁਲਵਾਮਾ ਦੇ ਇੱਕ ਸਟੇਡੀਅਮ ਵਿੱਚ ਰਿਕਾਰਡ ਗਿਣਤੀ ਵਿੱਚ ਲੋਕ ਇਕੱਠੇ ਹੋਏ, ਜਿੱਥੇ ਪੁਲਵਾਮਾ ਦਾ ਪਹਿਲਾ ਡੇਨਾਈਟ ਕ੍ਰਿਕਟ ਮੈਚ ਖੇਡਿਆ ਗਿਆ। ਪਹਿਲਾਂ ਇਹ ਹੋਣਾ ਅਸੰਭਵ ਸੀ, ਲੇਕਿਨ ਹੁਣ ਮੇਰਾ ਦੇਸ਼ ਬਦਲ ਰਿਹਾ ਹੈ। ਇਹ ਮੈਚ ਰਾਇਲ ਪ੍ਰੀਮੀਅਰ ਲੀਗ ਦਾ ਹਿੱਸਾ ਹੈ, ਜਿਸ ਵਿੱਚ ਜੰਮੂਕਸ਼ਮੀਰ ਦੀਆਂ ਵੱਖਵੱਖ ਟੀਮਾਂ ਖੇਡ ਰਹੀਆਂ ਹਨ। ਇੰਨੇ ਸਾਰੇ ਲੋਕ, ਖ਼ਾਸਕਰ ਨੌਜਵਾਨ, ਪੁਲਵਾਮਾ ਵਿੱਚ ਰਾਤ ਦੇ ਸਮੇਂ ਹਜ਼ਾਰਾਂ ਦੀ ਗਿਣਤੀ ਚ ਕ੍ਰਿਕਟ ਦਾ ਆਨੰਦ ਲੈਂਦੇ ਹੋਏ, ਇਹ ਨਜ਼ਾਰਾ ਵਾਕਈ ਦੇਖਣ ਲਾਇਕ ਸੀ। ਸਾਥੀਓ, ਦੂਸਰਾ ਆਯੋਜਨ ਜਿਸ ਨੇ ਧਿਆਨ ਖਿੱਚਿਆ, ਉਹ ਹੈ ਦੇਸ਼ ਵਿੱਚ ਹੋਇਆ ਪਹਿਲਾ Khelo India Water Sports Festival ਅਤੇ ਉਹ ਵੀ ਸ਼੍ਰੀਨਗਰ ਦੀ ਡਲ ਝੀਲ ਤੇ ਹੋਇਆ। ਸੱਚਮੁੱਚ ਅਜਿਹਾ ਉਤਸਵ ਆਯੋਜਿਤ ਕਰਨ ਦੇ ਲਈ ਇਹ ਕਿੰਨੀ ਖ਼ਾਸ ਜਗ੍ਹਾ ਹੈ। ਇਸ ਦਾ ਉਦੇਸ਼ ਹੈ ਜੰਮੂਕਸ਼ਮੀਰ ਵਿੱਚ ਵਾਟਰ ਸਪੋਰਟਸ ਨੂੰ ਹੋਰ ਹਰਮਨਪਿਆਰਾ ਬਣਾਉਣਾ। ਇਸ ਵਿੱਚ ਪੂਰੇ ਭਾਰਤ ਤੋਂ 800 ਤੋਂ ਜ਼ਿਆਦਾ ਐਥਲੀਟਸ ਨੇ ਹਿੱਸਾ ਲਿਆ। ਮਹਿਲਾ ਐਥਲੀਟਸ ਵੀ ਪਿੱਛੇ ਨਹੀਂ ਰਹੀਆਂ, ਉਨ੍ਹਾਂ ਦੀ ਭਾਗੀਦਾਰੀ ਵੀ ਲਗਭਗ ਪੁਰਸ਼ਾਂ ਦੇ ਬਰਾਬਰ ਸੀ।
ਮੈਂ ਉਨ੍ਹਾਂ ਸਾਰੇ ਖਿਡਾਰੀਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਜਿਨ੍ਹਾਂ ਨੇ ਇਸ ਵਿੱਚ ਭਾਗ ਲਿਆ। ਖਾਸ ਵਧਾਈ ਮੱਧ ਪ੍ਰਦੇਸ਼ ਨੂੰ, ਜਿਸ ਨੇ ਸਭ ਤੋਂ ਜ਼ਿਆਦਾ ਮੈਡਲ ਜਿੱਤੇ। ਉਸ ਤੋਂ ਬਾਅਦ ਹਰਿਆਣਾ ਅਤੇ ਓਡੀਸ਼ਾ ਦਾ ਸਥਾਨ ਰਿਹਾ। ਜੰਮੂਕਸ਼ਮੀਰ ਦੀ ਸਰਕਾਰ ਅਤੇ ਉੱਥੋਂ ਦੀ ਜਨਤਾ ਦਾ ਆਪਣਾਪਣ ਅਤੇ ਪ੍ਰਾਹੁਣਚਾਰੀ ਦੀ ਮੈਂ ਬੇਹੱਦ ਸ਼ਲਾਘਾ ਕਰਦਾ ਹਾਂ। ਸਾਥੀਓ, ਇਸ ਆਯੋਜਨ ਨਾਲ ਜੁੜੇ ਅਨੁਭਵ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ ਮੈਂ ਸੋਚਿਆ ਕਿ ਅਜਿਹੇ ਦੋ ਖਿਡਾਰੀਆਂ ਨਾਲ ਵੀ ਗੱਲਾਂ ਕਰਾਂ ਜਿਨ੍ਹਾਂ ਨੇ ਇਸ ਵਿੱਚ ਹਿੱਸਾ ਲਿਆ। ਉਨ੍ਹਾਂ ਵਿੱਚੋਂ ਇੱਕ ਹੈ ਓਡੀਸ਼ਾ ਦੀ ਰਸ਼ਮਿਤਾ ਸਾਹੂ ਅਤੇ ਦੂਸਰੇ ਹਨ ਸ਼੍ਰੀਨਗਰ ਦੇ ਮੋਹਸਿਨ ਅਲੀ। ਆਓ ਸੁਣਦੇ ਹਾਂ ਉਹ ਕੀ ਕਹਿੰਦੇ ਹਨ। ਰਸ਼ਮਿਤਾ ਜੀ, ਨਮਸਤੇ।
ਨਮਸਤੇ ਸਰ।
ਜੈ ਜਗਨਨਾਥ।
ਜੈ ਜਗਨਨਾਥ ਸਰ।
ਰਸ਼ਮਿਤਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਖੇਡ ਜਗਤ ਵਿੱਚ ਸਫਲਤਾ ਲਈ ਬਹੁਤਬਹੁਤ ਵਧਾਈ।
Thank you sir.
Rashmita, ਤੁਹਾਡੇ ਸਰੋਤੇ ਤੁਹਾਡੇ ਬਾਰੇ ਅਤੇ ਤੁਹਾਡੀ ਖੇਡ ਯਾਤਰਾ ਦੇ ਬਾਰੇ ਜਾਣਨ ਲਈ ਬਹੁਤ ਉਤਸੁਕ ਹਨ। ਮੈਂ ਵੀ ਬਹੁਤ ਉਤਸੁਕ ਹਾਂ। ਦੱਸੋ।
ਸਰ, ਮੈਂ ਰਸ਼ਮਿਤਾ ਸਾਹੂ ਹਾਂ, ਓਡੀਸ਼ਾ ਤੋਂ ਅਤੇ ਮੈਂ ਕੈਨੋਇੰਗ ਪਲੇਅਰ ਹਾਂ। ਮੈਂ 2017 ਤੋਂ ਸਪੋਰਟਸ ਜੁਆਇਨ ਕੀਤਾ ਸੀ। ਕੈਨੋਇੰਗ ਸ਼ੁਰੂ ਕੀਤੀ ਸੀ ਅਤੇ ਮੈਂ ਨੈਸ਼ਨਲ ਲੈਵਲ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਅਤੇ ਨੈਸ਼ਨਲ ਗੇਮਸ ਵਿੱਚ ਭਾਗ ਲਿਆ ਹੈ। ਮੈਨੂੰ 41 ਮੈਡਲ ਮਿਲੇ ਹਨ, 13 ਗੋਲਡ, 14 ਸਿਲਵਰ ਅਤੇ 14 ਬ੍ਰੋਂਜ਼।
ਇਸ ਖੇਡ ਵਿੱਚ ਰੁਚੀ ਕਿਵੇਂ ਹੋਈ? ਸਭ ਤੋਂ ਪਹਿਲਾਂ ਕਿਸ ਨੇ ਤੁਹਾਨੂੰ ਇਸ ਵੱਲ ਪ੍ਰੇਰਿਤ ਕੀਤਾ? ਤੁਹਾਡੇ ਪਰਿਵਾਰ ਵਿੱਚ ਖੇਡ ਦਾ ਵਾਤਾਵਰਣ ਹੈ ਕੀ?
ਨਹੀਂ ਸਰ, ਮੈਂ ਜਿਸ ਪਿੰਡ ਵਿੱਚ ਰਹਿੰਦੀ ਹਾਂ ਉਸ ਵਿੱਚ ਖੇਡ ਦਾ ਇਹੋ ਜਿਹਾ ਕੁਝ ਵੀ ਨਹੀਂ ਸੀ। ਉੱਧਰ ਇੱਕ ਨਦੀ ਵਿੱਚ ਬੋਟਿੰਗ ਹੋ ਰਹੀ ਸੀ। ਮੈਂ ਉਂਝ ਹੀ ਸਵੀਮਿੰਗ ਦੇ ਲਈ ਗਈ ਸੀ। ਜਦੋਂ ਮੈਂ ਅਤੇ ਮੇਰੇ ਦੋਸਤ ਇੰਝ ਸਵੀਮਿੰਗ ਕਰ ਰਹੇ ਸਨ ਤਾਂ ਇੱਕ ਬੋਟ ਲੰਘੀ ਕੈਨੋਇੰਗ ਕਯਾਕਿੰਗ ਦੀ। ਮੈਨੂੰ ਉਸ ਬਾਰੇ ਕੁਝ ਪਤਾ ਨਹੀਂ ਸੀ। ਮੈਂ ਆਪਣੇ ਦੋਸਤ ਨੂੰ ਪੁੱਛਿਆ ਕਿ ਇਹ ਕੀ ਹੈ, ਤਾਂ ਦੋਸਤ ਨੇ ਦੱਸਿਆ ਕਿ ਉੱਧਰ ਜਗਤਪੁਰ ਵਿੱਚ SAI sports centre ਹੈ, ਉਸ ਵਿੱਚ ਖੇਡ ਹੁੰਦੀ ਹੈ, ਉਸ ਵਿੱਚ ਮੈਂ ਵੀ ਜਾਣ ਵਾਲੀ ਹਾਂ। ਮੈਨੂੰ ਬਹੁਤ ਦਿਲਚਸਪ ਲੱਗਾ। ਇਹ ਕੀ ਹੈ, ਮੈਨੂੰ ਤਾਂ ਪਤਾ ਵੀ ਨਹੀਂ ਸੀ। ਇਹ ਤਾਂ ਪਾਣੀ ਵਿੱਚ ਬੱਚੇ ਕਿਵੇਂ ਕਰਦੇ ਹਨ, ਬੋਟਿੰਗ ਕਰਦੇ ਹਨ। ਮੈਂ ਉਸ ਨੂੰ ਕਿਹਾ ਕਿ ਮੈਂ ਵੀ ਜਾਣਾ ਹੈ। ਕਿਵੇਂ ਜਾਣਾ ਹੈ, ਮੈਨੂੰ ਵੀ ਦੱਸੋ। ਉੱਧਰ ਜਾ ਕੇ ਗੱਲ ਕਰੋ, ਇੰਝ ਦੱਸਿਆ। ਫਿਰ ਮੈਂ ਤੁਰੰਤ ਘਰ ਵਿੱਚ ਜਾ ਕੇ, ਪਾਪਾ ਮੈਂ ਜਾਣਾ ਹੈ, ਪਾਪਾ ਮੈਂ ਜਾਣਾ ਹੈ। ਫਿਰ ਪਾਪਾ ਮੈਨੂੰ ਲੈ ਕੇ ਗਏ। ਉਸ ਸਮੇਂ ਟਰਾਇਲ ਤਾਂ ਨਹੀਂ ਸੀ। ਫਿਰ ਕੋਚ ਨੇ ਦੱਸਿਆ ਕਿ ਟਰਾਇਲ ਫਰਵਰੀ ਵਿੱਚ ਹੁੰਦਾ ਹੈ, ਫਰਵਰੀ ਮਾਰਚ ਵਿੱਚ ਤੁਸੀਂ ਉਸ ਸਮੇਂ ਟਰਾਇਲ ਦੇ ਸਮੇਂ ਆ ਜਾਣਾ। ਫਿਰ ਮੈਂ ਟਰਾਇਲ ਦੇ ਸਮੇਂ ਗਈ।
ਅੱਛਾ ਰਸ਼ਮਿਤਾ, ਕਸ਼ਮੀਰ ਵਿੱਚ ਹੋਏ Khelo India water sports festival ਵਿੱਚ ਤੁਹਾਡਾ ਆਪਣਾ ਤਜਰਬਾ ਕਿਵੇਂ ਰਿਹਾ? ਪਹਿਲੀ ਵਾਰ ਕਸ਼ਮੀਰ ਗਏ ਸੀ?
ਹਾਂ ਸਰ, ਮੈਂ ਪਹਿਲੀ ਵਾਰ ਕਸ਼ਮੀਰ ਗਈ ਸੀ। ਉੱਥੇ Khelo India first Khelo India water sports festival ਆਯੋਜਿਤ ਕੀਤਾ ਗਿਆ ਸੀ। ਉਸ ਵਿੱਚ ਮੇਰੀਆਂ ਦੋ ਇਵੈਂਟ ਸਨ, ਸਿੰਗਲਜ਼ 200 ਮੀਟਰ ਅਤੇ 500 ਮੀਟਰ ਡਬਲਜ਼ ਵਿੱਚ ਮੈਂ ਦੋਵਾਂ ਵਿੱਚ ਗੋਲਡ ਮੈਡਲ ਹਾਸਲ ਕੀਤਾ ਸਰ।
ਵਾਹ ਜੀ ਵਾਹ, ਦੋਵਾਂ ਵਿੱਚ ਲਿਆਏ ਹੋ।
Yes sir.
ਬਹੁਤ-ਬਹੁਤ ਵਧਾਈ।
Thank you sir.
ਅੱਛਾ ਰਸ਼ਮਿਤਾ, ਵਾਟਰ ਸਪੋਰਟਸ ਦੇ ਇਲਾਵਾ ਹੋਰ ਤੁਹਾਡੇ ਕੀ ਸ਼ੌਕ ਨੇ?
ਸਰ, ਵਾਟਰ ਸਪੋਰਟਸ ਤੋਂ ਇਲਾਵਾ ਮੈਨੂੰ ਸਪੋਰਟਸ ਵਿੱਚ ਦੌੜਨਾ ਬਹੁਤ ਚੰਗਾ ਲੱਗਦਾ ਹੈ। ਜਦੋਂ ਵੀ ਮੈਂ ਛੁੱਟੀ 'ਤੇ ਜਾਂਦੀ ਹਾਂ ਤਾਂ ਮੈਂ ਦੌੜਨ ਦੇ ਲਈ ਜਾਂਦੀ ਹਾਂ। ਮੇਰਾ ਜੋ ਪੁਰਾਣਾ ਫੀਲਡ ਹੈ, ਉੱਥੇ ਮੈਂ ਥੋੜ੍ਹਾ ਜਿਹਾ ਫੁੱਟਬਾਲ ਖੇਡਣਾ ਸਿੱਖੀ ਸਾਂ, ਤਾਂ ਉੱਧਰ ਜਦੋਂ ਵੀ ਜਾਂਦੀ ਹਾਂ ਮੈਂ ਬਹੁਤ ਦੌੜਦੀ ਹਾਂ ਅਤੇ ਫੁੱਟਬਾਲ ਵੀ ਖੇਡਦੀ ਹਾਂ ਸਰ, ਥੋੜ੍ਹਾ ਬਹੁਤ।
ਮਤਲਬ ਖੇਡ ਤੁਹਾਡੀਆਂ ਰਗਾਂ ਵਿੱਚ ਹੈ।
ਹਾਂ ਸਰ, ਮੈਂ ਜਦੋਂ ਪਹਿਲੀ ਜਮਾਤ ਤੋਂ 10ਵੀਂ ਜਮਾਤ ਤੱਕ ਜਦੋਂ ਸਕੂਲ ਵਿੱਚ ਸੀ ਤਾਂ ਜਿਸ ਵਿੱਚ ਵੀ ਹਿੱਸਾ ਲੈਂਦੀ ਸੀ, ਉਹਨਾਂ ਸਾਰਿਆਂ 'ਚ ਮੈਂ ਫਸਟ ਆਉਂਦੀ ਸੀ, ਚੈਂਪੀਅਨ ਹੁੰਦੀ ਸੀ ਸਰ।
ਰਸ਼ਮਿਤਾ, ਜਿਹੜੇ ਲੋਕ ਤੁਹਾਡੇ ਵਾਂਗ ਖੇਡਾਂ ਵਿੱਚ ਅੱਗੇ ਵਧਣਾ ਚਾਹੁੰਦੇ ਨੇ, ਜੇਕਰ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਹੈ ਤਾਂ ਤੁਸੀਂ ਕੀ ਕਹੋਗੇ?
ਸਰ, ਬਹੁਤ ਸਾਰੇ ਬੱਚੇ, ਉਹਨਾਂ ਲਈ ਘਰ ਤੋਂ ਬਾਹਰ ਨਿਕਲਣਾ ਵੀ ਮਨ੍ਹਾ ਹੁੰਦਾ ਹੈ ਅਤੇ ਲੜਕੀ ਹੋਵੇ ਤਾਂ ਬਾਹਰ ਕਿਵੇਂ ਜਾਵੇ ਅਤੇ ਕਈ ਪੈਸੇ ਦੀ ਦਿੱਕਤ ਦੀ ਵਜ੍ਹਾ ਨਾਲ ਉਹ ਲੋਕ ਖੇਡ ਛੱਡ ਰਹੇ ਹਨ ਅਤੇ ਇਹ ਜੋ ਖੇਲੋ ਇੰਡੀਆ ਦਾ ਆਯੋਜਨ ਹੋ ਰਿਹਾ ਉਸ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਪੈਸੇ ਦੀ ਵੀ ਮਦਦ ਮਿਲਦੀ ਹੈ ਅਤੇ ਬਹੁਤ ਸਾਰੇ ਬੱਚਿਆਂ ਨੂੰ ਬਹੁਤ ਸਾਰੀ ਸਹਾਇਤਾ ਮਿਲਦੀ ਹੈ। ਇਸ ਦੀ ਵਜ੍ਹਾ ਨਾਲ ਬਹੁਤ ਸਾਰੇ ਬੱਚੇ ਅੱਗੇ ਜਾ ਪਾ ਰਹੇ ਹਨ ਅਤੇ ਮੈਂ ਕਹਾਂਗੀ ਸਾਰਿਆਂ ਨੂੰ ਕਿ ਖੇਡ ਨਾ ਛੱਡੋ, ਖੇਡ ਨਾਲ ਬਹੁਤ ਅੱਗੇ ਜਾ ਸਕਦੇ ਹਾਂ। ਖੇਡ ਤਾਂ ਇੱਕ ਖੇਡ ਹੈ, ਲੇਕਿਨ ਉਸ ਵਿੱਚ ਸਰੀਰ ਦਾ ਹਰ ਅੰਗ ਤੰਦਰੁਸਤ ਵੀ ਰਹਿੰਦਾ ਹੈ ਅਤੇ ਖੇਡ ਨੂੰ ਅੱਗੇ ਲਿਜਾ ਕੇ ਇੰਡੀਆ ਨੂੰ ਮੈਡਲ ਦਿਵਾਉਣਾ ਸਾਡਾ ਫਰਜ਼ ਹੈ ਸਰ।
ਚਲੋ ਰਸ਼ਮਿਤਾ ਜੀ, ਮੈਨੂੰ ਬਹੁਤ ਚੰਗਾ ਲੱਗਾ। ਤੁਹਾਨੂੰ ਫਿਰ ਤੋਂ ਬਹੁਤ-ਬਹੁਤ ਵਧਾਈ ਤੇ ਆਪਣੇ ਪਿਤਾ ਜੀ ਨੂੰ ਵੀ ਮੇਰੇ ਵੱਲੋਂ ਪ੍ਰਣਾਮ ਕਹਿਣਾ, ਕਿਉਂਕਿ ਉਹਨਾਂ ਨੇ ਇੰਨੀਆਂ ਮੁਸ਼ਕਿਲਾਂ ਦੇ ਵਿੱਚ ਵੀ ਇੱਕ ਬੇਟੀ ਨੂੰ ਅੱਗੇ ਵਧਣ ਦੇ ਲਈ ਇੰਨਾ ਉਤਸ਼ਾਹਿਤ ਕੀਤਾ। ਮੇਰੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਨੇ। ਧੰਨਵਾਦ।
Thank you sir.
ਜੈ ਜਗਨਨਾਥ।
ਜੈ ਜਗਨਨਾਥ ਸਰ।
ਮੋਹਸਿਨ ਅਲੀ, ਨਮਸਤੇ।
ਨਮਸਤੇ ਸਰ।
ਮੋਹਸਿਨ ਜੀ, ਤੁਹਾਨੂੰ ਬਹੁਤ-ਬਹੁਤ ਵਧਾਈ ਤੇ ਤੁਹਾਡੇ ਰੌਸ਼ਨ ਭਵਿੱਖ ਦੇ ਲਈ ਬਹੁਤ-ਬਹੁਤ ਸ਼ੁਭਕਾਮਨਾਵਾਂ।
Thank you sir.
Mohsin ਜੀ, ਤੁਸੀਂ ਪਹਿਲੇ ਖੇਲੋ ਇੰਡੀਆ ਵਾਟਰ ਸਪੋਰਟਸ, ਇਸ ਦਾ ਆਯੋਜਨ ਤੇ ਉਸ ਵਿੱਚ ਵੀ ਸਭ ਤੋਂ ਪਹਿਲਾਂ ਗੋਲਡ ਮੈਡਲ ਜਿੱਤਣ ਵਾਲੇ ਤੁਸੀਂ ਹੋ। ਤੁਹਾਨੂੰ ਕਿਵੇਂ ਲੱਗਾ?
ਸਰ, ਬਹੁਤ ਹੀ ਖੁਸ਼ ਹਾਂ ਮੈਂ। ਮੈਂ ਗੋਲਡ ਮੈਡਲ ਜਿੱਤਿਆ ਖੇਲੋ ਇੰਡੀਆ ਵਿੱਚ, ਜੋ ਪਹਿਲੀ ਵਾਰ ਹੋਇਆ ਹੈ ਇੱਥੇ ਕਸ਼ਮੀਰ ਵਿੱਚ।
ਲੋਕਾਂ ਵਿੱਚ ਕੀ ਚਰਚਾ ਹੈ?
ਬਹੁਤ ਹੀ ਚਰਚਾ ਹੈ ਸਰ, ਪੂਰੀ ਫੈਮਿਲੀ ਖੁਸ਼ ਹੈ ਜੀ।
ਤੁਹਾਡੇ ਸਕੂਲ ਵਾਲੇ?
ਸਕੂਲ ਵਾਲੇ ਵੀ ਸਾਰੇ ਖੁਸ਼ ਨੇ ਸਰ। ਕਸ਼ਮੀਰ ਵਿੱਚ ਸਾਰੇ ਕਹਿੰਦੇ ਨੇ ਤੁਸੀਂ ਗੋਲਡ ਮੈਡਲਿਸਟ ਹੋ।
ਹੁਣ ਤਾਂ ਤੁਸੀਂ ਵੱਡੇ ਸੈਲੀਬ੍ਰਿਟੀ ਬਣ ਗਏ।
Yes sir.
Water sports ਵਿੱਚ ਰੁਚੀ ਕਿਵੇਂ ਹੋਈ ਤੇ ਉਸ ਦੇ ਫਾਇਦੇ ਕੀ ਨਜ਼ਰ ਆ ਰਹੇ ਨੇ ਤੁਹਾਨੂੰ?
ਪਹਿਲਾਂ ਬਚਪਨ ਵਿੱਚ ਮੈਂ ਵੇਖਿਆ ਉਹ ਬੋਟ ਚੱਲਦੀ ਹੈ ਉੱਥੇ ਡਲ ਲੇਕ ਵਿੱਚ। ਪਾਪਾ ਨੇ ਕਿਹਾ, ਤੁਸੀਂ ਕਰੋਗੇ? ਹਾਂ, ਮੈਨੂੰ ਵੀ ਸ਼ੌਕ ਹੈ। ਮੈਂ ਵੀ ਫਿਰ ਗਿਆ ਉੱਥੇ ਸੈਂਟਰ ਵਿੱਚ ਮੈਡਮ ਦੇ ਕੋਲ। ਫਿਰ ਮੈਡਮ ਨੇ ਮੈਨੂੰ ਸਿਖਾਇਆ, ਬਿਲਕੁਇਸ ਮੈਮ ਨੇ।
ਅੱਛਾ ਮੋਹਸਿਨ, ਪੂਰੇ ਦੇਸ਼ ਦੇ ਲੋਕ ਆਏ ਸਨ। ਪਹਿਲੀ ਵਾਰ ਵਾਟਰ ਸਪੋਰਟਸ ਦਾ ਪ੍ਰੋਗਰਾਮ ਹੋਇਆ ਤੇ ਉਹ ਵੀ ਸ਼੍ਰੀਨਗਰ ਵਿੱਚ ਹੋਇਆ, ਉਹ ਵੀ ਡਲ ਝੀਲ ਵਿੱਚ ਹੋਇਆ।
ਇੰਨੇ ਸਾਰੇ ਦੇਸ਼ ਦੇ ਲੋਕ ਆਏ ਤੇ ਉੱਥੇ ਦੇ ਲੋਕਾਂ ਨੂੰ ਕੀ ਮਹਿਸੂਸ ਹੁੰਦਾ ਸੀ?
ਬਹੁਤ ਹੀ ਖੁਸ਼ੀ ਹੈ ਸਰ। ਸਾਰੇ ਕਹਿ ਰਹੇ ਸਨ ਚੰਗੀ ਜਗ੍ਹਾ ਹੈ, ਸਭ ਕੁਝ ਚੰਗਾ ਹੈ ਇੱਥੇ। ਇੱਥੇ ਤਾਂ ਸਹੂਲਤਾਂ ਸਾਰੀਆਂ ਚੰਗੀਆਂ ਨੇ। ਇੱਥੇ ਸਭ ਕੁਝ ਚੰਗਾ ਰਿਹਾ ਖੇਲੋ ਇੰਡੀਆ ਵਿੱਚ।
ਤਾਂ ਤੁਸੀਂ ਕਿਤੇ ਖੇਡਣ ਲਈ ਕਸ਼ਮੀਰ ਤੋਂ ਬਾਹਰ ਗਏ ਹੋ ਕਦੇ?
ਯੈਸ ਸਰ, ਮੈਂ ਭੋਪਾਲ ਗਿਆ ਹਾਂ, ਗੋਆ ਗਿਆ ਹਾਂ, ਕੇਰਲ ਗਿਆ ਹਾਂ, ਹਿਮਾਚਲ ਗਿਆ ਹਾਂ।
ਅੱਛਾ, ਤਾਂ ਫਿਰ ਤੁਸੀਂ ਪੂਰਾ ਹਿੰਦੁਸਤਾਨ ਹੀ ਵੇਖ ਲਿਆ ਹੈ।
Yes sir.
ਅੱਛਾ, ਇੰਨੇ ਸਾਰੇ ਖਿਡਾਰੀ ਉੱਥੇ ਆਏ ਸਨ?
Yes sir.
ਤਾਂ ਫਿਰ ਨਵੇਂ ਦੋਸਤ ਬਣਾਏ ਕਿ ਨਹੀਂ ਬਣਾਏ?
ਸਰ, ਬਹੁਤ ਦੋਸਤ ਬਣਾ ਲਏ। ਇਕੱਠੇ ਵੀ ਘੁੰਮੇ ਅਸੀਂ ਇੱਥੇ ਡਲ ਲੇਕ ਵਿੱਚ, ਲਾਲ ਚੌਕ 'ਚ, ਪੂਰੀ ਜਗ੍ਹਾ ਘੁੰਮੇ ਅਸੀਂ ਸਰ। ਪਹਿਲਗਾਮ ਵੀ ਗਏ ਸੀ। ਯੈਸ ਸਰ, ਪੂਰੀ ਜਗ੍ਹਾ।
ਚਲੋ, ਮੈਂ ਤਾਂ ਵੇਖਿਆ ਹੈ ਕਿ ਜੰਮੂ ਕਸ਼ਮੀਰ ਵਿੱਚ ਸਪੋਰਟਸ ਟੈਲੈਂਟ ਬਹੁਤ ਗਜ਼ਬ ਦਾ ਹੈ ਜੀ।
Yes sir.
ਸਾਡੇ ਜੋ ਜੰਮੂ ਕਸ਼ਮੀਰ ਦੇ ਨੌਜਵਾਨ ਨੇ, ਉਹ ਦੇਸ਼ ਦਾ ਨਾਂ ਰੌਸ਼ਨ ਕਰਨ, ਇੰਨੀ ਸਮਰੱਥਾ ਹੈ ਉਹਨਾਂ ਦੇ ਅੰਦਰ। ਤੁਸੀਂ ਕਰਕੇ ਵਿਖਾਇਆ ਹੈ।
ਸਰ, ਮੇਰਾ ਡ੍ਰੀਮ ਹੈ ਓਲੰਪਿਕ ਵਿੱਚ ਮੈਡਲ ਜਿੱਤਣਾ, ਉਹੀ ਡ੍ਰੀਮ ਹੈ।
ਵਾਹ, ਸ਼ਾਬਾਸ਼!
ਉਹੀ ਡ੍ਰੀਮ ਹੈ ਸਰ।
ਵੇਖੋ, ਤੁਹਾਡੀਆਂ ਗੱਲਾਂ ਸੁਣ ਕੇ ਹੀ ਮੇਰੇ ਤਾਂ ਰੌਂਗਟੇ ਖੜ੍ਹੇ ਹੋ ਗਏ।
ਸਰ, ਉਹੀ ਡ੍ਰੀਮ ਹੈ ਮੇਰਾ, ਓਲੰਪਿਕ ਵਿੱਚ ਮੈਡਲ ਜਿੱਤਣਾ, ਦੇਸ਼ ਦੇ ਲਈ ਰਾਸ਼ਟਰੀ ਗੀਤ ਵਜਵਾਉਣਾ, ਬਸ ਉਹੀ ਡ੍ਰੀਮ ਹੈ ਮੇਰਾ।
ਮੇਰੇ ਦੇਸ਼ ਦਾ ਇੱਕ ਮਜ਼ਦੂਰ ਪਰਿਵਾਰ ਦਾ ਬੇਟਾ ਇੰਨੇ ਵੱਡੇ ਸੁਪਨੇ ਵੇਖਦਾ ਹੈ, ਮਤਲਬ ਇਹ ਦੇਸ਼ ਬਹੁਤ ਅੱਗੇ ਵਧਣ ਵਾਲਾ ਹੈ।
ਸਰ, ਬਹੁਤ ਅੱਗੇ ਵਧਣ ਵਾਲਾ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਇੰਡੀਆ ਗਵਰਨਮੈਂਟ ਦੇ, ਜਿਨ੍ਹਾਂ ਨੇ ਇੰਨਾ ਇੱਥੇ ਖੇਲੋ ਇੰਡੀਆ ਦਾ ਆਯੋਜਨ ਕੀਤਾ। ਇੱਥੇ ਇਹ ਪਹਿਲੀ ਵਾਰ ਹੋਇਆ ਸਰ.
ਤਾਂ ਹੀ ਤਾਂ ਤੁਹਾਡੇ ਸਕੂਲ ਵਿੱਚ ਜੈ-ਜੈਕਾਰ ਹੁੰਦੀ ਹੋਏਗੀ।
Yes sir.
ਅੱਛਾ ਮੋਹਸਿਨ, ਮੈਨੂੰ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਾਂ ਕਰਕੇ ਅਤੇ ਮੇਰੇ ਵੱਲੋਂ ਆਪਣੇ ਪਿਤਾ ਜੀ ਦਾ ਵਿਸ਼ੇਸ਼ ਰੂਪ ਨਾਲ ਧੰਨਵਾਦ ਕਰਨਾ, ਕਿਉਂਕਿ ਉਹਨਾਂ ਨੇ ਮਜ਼ਦੂਰ ਦੀ ਜ਼ਿੰਦਗੀ ਜੀ ਕੇ ਵੀ ਤੁਹਾਡੀ ਜ਼ਿੰਦਗੀ ਬਣਾਈ ਹੈ ਅਤੇ ਤੁਸੀਂ ਆਪਣੇ ਪਿਤਾ ਜੀ ਦੇ ਕਹਿਣ ਤੇ ਬਿਲਕੁਲ ਆਰਾਮ ਨਾ ਕਰਦੇ ਹੋਏ 10 ਸਾਲ ਤੱਕ ਤਪੱਸਿਆ ਕੀਤੀ ਹੈ। ਇਹ ਖਿਡਾਰੀ ਦੇ ਲਈ ਬਹੁਤ ਵੱਡੀ ਪ੍ਰੇਰਣਾ ਹੁੰਦੀ ਹੈ ਅਤੇ ਤੁਹਾਡੇ ਕੋਚ ਨੂੰ ਵੀ ਮੈਂ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਤੁਹਾਡੇ ਪਿੱਛੇ ਇੰਨੀ ਮਿਹਨਤ ਕੀਤੀ। ਮੇਰੇ ਵੱਲੋਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਬਹੁਤ-ਬਹੁਤ ਵਧਾਈ।
Thank you sir. ਨਮਸਕਾਰ ਸਰ, ਜੈ ਹਿੰਦ।
ਸਾਥੀਓ, ਏਕ ਭਾਰਤ ਸ਼੍ਰੇਸ਼ਠ ਭਾਰਤ ਦੀ ਭਾਵਨਾ, ਦੇਸ਼ ਦੀ ਏਕਤਾ ਦੇਸ਼ ਦੇ ਵਿਕਾਸ ਲਈ ਬਹੁਤ ਜ਼ਰੂਰੀ ਹੈ ਅਤੇ ਨਿਸ਼ਚਿਤ ਤੌਰ ਤੇ ਖੇਡ ਇਸ ਵਿੱਚ ਵੱਡੀ ਭੂਮਿਕਾ ਨਿਭਾਉਂਦੇ ਨੇ। ਇਸ ਲਈ ਹੀ ਤਾਂ ਮੈਂ ਕਹਿੰਦਾ ਕਿ ਜੋ ਖੇਡਦਾ ਹੈ, ਉਹ ਖਿੜਦਾ ਹੈ। ਸਾਡਾ ਦੇਸ਼ ਵੀ ਜਿੰਨੇ ਟੂਰਨਾਮੈਂਟ ਖੇਡੇਗਾ, ਓਨਾ ਖਿੜੇਗਾ। ਤੁਹਾਨੂੰ ਦੋਵਾਂ ਖਿਡਾਰੀਆਂ ਨੂੰ, ਤੁਹਾਡੇ ਸਾਥੀਆਂ ਨੂੰ ਮੇਰੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਮੇਰੇ ਪਿਆਰੇ ਦੇਸ਼ਵਾਸੀਓ, ਤੁਸੀਂ ਯੂਪੀਐਸਸੀ ਦਾ ਨਾਂ ਤਾਂ ਜ਼ਰੂਰ ਸੁਣਿਆ ਹੋਵੇਗਾ। ਇਹ ਸੰਸਥਾ ਦੇਸ਼ ਦੀ ਸਭ ਤੋਂ ਮੁਸ਼ਕਿਲ ਇਮਤਿਹਾਨਾਂ ਵਿੱਚੋਂ ਇੱਕ ਸਿਵਲ ਸਰਵਿਸਿਜ਼ ਦਾ ਇਮਤਿਹਾਨ ਵੀ ਲੈਂਦੀ ਹੈ। ਅਸੀਂ ਸਾਰਿਆਂ ਨੇ ਸਿਵਲ ਸਰਵਿਸਿਜ਼ ਦੇ ਟਾਪਰਸ ਦੀਆਂ ਪ੍ਰੇਰਣਾਦਾਇਕ ਗੱਲਾਂ ਅਨੇਕਾਂ ਵਾਰ ਸੁਣੀਆਂ ਨੇ। ਇਹ ਨੌਜਵਾਨ ਮੁਸ਼ਕਿਲ ਪਰਿਸਥਿਤੀਆਂ ਵਿੱਚ ਪੜ੍ਹਾਈ ਤੋਂ ਬਾਅਦ ਆਪਣੀ ਮਿਹਨਤ ਨਾਲ ਇਸ ਸਰਵਿਸ ਵਿੱਚ ਜਗ੍ਹਾ ਬਣਾਉਂਦੇ ਨੇ। ਲੇਕਿਨ ਸਾਥੀਓ, ਯੂਪੀਐਸਸੀ ਦੇ ਇਮਤਿਹਾਨ ਦੀ ਇੱਕ ਸੱਚਾਈ ਹੋਰ ਵੀ ਹੈ।
ਹਜ਼ਾਰਾਂ ਅਜਿਹੇ ਉਮੀਦਵਾਰ ਵੀ ਹੁੰਦੇ ਹਨ ਜੋ ਬੇਹੱਦ ਕਾਬਿਲ ਹੁੰਦੇ ਹਨ ਅਤੇ ਉਨ੍ਹਾਂ ਦੀ ਮਿਹਨਤ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀ, ਪਰ ਮਾਮੂਲੀ ਫਰਕ ਨਾਲ ਉਹ ਅਖੀਰਲੀ ਸੂਚੀ ਤੱਕ ਪਹੁੰਚ ਨਹੀਂ ਪਾਉਂਦੇ। ਇਨ੍ਹਾਂ ਉਮੀਦਵਾਰਾਂ ਨੂੰ ਦੂਸਰੇ ਇਮਤਿਹਾਨਾਂ ਦੇ ਲਈ ਨਵੇਂ ਸਿਰੇ ਤੋਂ ਤਿਆਰੀ ਕਰਨੀ ਪੈਂਦੀ ਹੈ। ਇਸ ਵਿੱਚ ਉਨ੍ਹਾਂ ਦਾ ਸਮਾਂ ਅਤੇ ਪੈਸਾ ਦੋਵੇਂ ਖਰਚ ਹੁੰਦੇ ਹਨ। ਇਸ ਲਈ ਹੁਣ ਅਜਿਹੇ ਹੋਣਹਾਰ ਵਿਦਿਆਰਥੀਆਂ ਦੇ ਲਈ ਵੀ ਇੱਕ ਡਿਜੀਟਲ ਪਲੇਟਫਾਰਮ ਬਣਾਇਆ ਗਿਆ ਹੈ ਅਤੇ ਇਸ ਦਾ ਨਾਂ ਹੈ ਪ੍ਰਤਿਭਾ ਸੇਤੂ। ਪ੍ਰਤਿਭਾ ਸੇਤੂ ਵਿੱਚ ਉਨ੍ਹਾਂ ਉਮੀਦਵਾਰਾਂ ਦਾ ਡਾਟਾ ਰੱਖਿਆ ਗਿਆ ਹੈ ਜਿਨ੍ਹਾਂ ਨੇ UPSC ਦੇ ਵੱਖ-ਵੱਖ ਇਮਤਿਹਾਨਾਂ ਦੇ ਚਰਨ ਪਾਸ ਕੀਤੇ, ਲੇਕਿਨ ਅਖੀਰਲੀ ਮੈਰਿਟ ਲਿਸਟ ਵਿੱਚ ਉਨ੍ਹਾਂ ਦਾ ਨਾਮ ਆ ਨਹੀਂ ਸਕਿਆ। ਇਸ ਪੋਰਟਲ ਤੇ 10,000 ਤੋਂ ਜ਼ਿਆਦਾ ਅਜਿਹੇ ਹੋਣਹਾਰ ਨੌਜਵਾਨਾਂ ਦਾ ਡਾਟਾ ਬੈਂਕ ਮੌਜੂਦ ਹੈ। ਕੋਈ ਸਿਵਲ ਸਰਵਿਸਿਜ਼ ਦੀ ਤਿਆਰੀ ਕਰ ਰਿਹਾ ਸੀ, ਕੋਈ ਇੰਜੀਨੀਅਰਿੰਗ ਸਰਵਿਸਿਜ਼ ਵਿੱਚ ਜਾਣਾ ਚਾਹੁੰਦਾ ਸੀ, ਕੋਈ ਮੈਡੀਕਲ ਸਰਵਿਸਿਜ਼ ਦੇ ਹਰ ਪੜਾਅ ਨੂੰ ਪਾਰ ਕਰ ਚੁੱਕਾ ਸੀ, ਪਰ ਫਾਈਨਲ ਵਿੱਚ ਉਸ ਦਾ ਸਿਲੈਕਸ਼ਨ ਨਹੀਂ ਹੋਇਆ। ਅਜਿਹੇ ਸਾਰੇ ਉਮੀਦਵਾਰਾਂ ਦੀ ਜਾਣਕਾਰੀ ਹੁਣ ਪ੍ਰਤਿਭਾ ਸੇਤੂ ਪੋਰਟਲ ਤੇ ਉਪਲਬਧ ਕਰਵਾਈ ਜਾ ਰਹੀ ਹੈ। ਇਸ ਪੋਰਟਲ ਨਾਲ ਪ੍ਰਾਈਵੇਟ ਕੰਪਨੀਆਂ ਇਨ੍ਹਾਂ ਹੋਣਹਾਰ ਵਿਦਿਆਰਥੀਆਂ ਦੀ ਜਾਣਕਾਰੀ ਲੈ ਕੇ ਉਨ੍ਹਾਂ ਨੂੰ ਆਪਣੇ ਇੱਥੇ ਨਿਯੁਕਤ ਕਰ ਸਕਦੀਆਂ ਹਨ। ਸਾਥੀਓ, ਇਸ ਯਤਨ ਦੇ ਨਤੀਜੇ ਵੀ ਆਉਣ ਲੱਗੇ ਹਨ। ਸੈਂਕੜੇ ਉਮੀਦਵਾਰਾਂ ਨੂੰ ਇਸ ਪੋਰਟਲ ਦੀ ਮਦਦ ਨਾਲ ਤੁਰੰਤ ਨੌਕਰੀ ਮਿਲੀ ਹੈ ਅਤੇ ਉਹ ਨੌਜਵਾਨ ਜੋ ਮਾਮੂਲੀ ਫਰਕ ਨਾਲ ਰਹਿ ਗਏ ਸਨ, ਹੁਣ ਨਵੇਂ ਆਤਮਵਿਸ਼ਵਾਸ ਦੇ ਨਾਲ ਅੱਗੇ ਵਧ ਰਹੇ ਹਨ। ਮੇਰੇ ਪਿਆਰੇ ਦੇਸ਼ਵਾਸੀਓ, ਅੱਜ ਪੂਰੀ ਦੁਨੀਆ ਦਾ ਧਿਆਨ ਭਾਰਤ ਵੱਲ ਹੈ। ਭਾਰਤ ਵਿੱਚ ਛੁਪੀਆਂ ਸੰਭਾਵਨਾਵਾਂ ਤੇ ਦੁਨੀਆ ਭਰ ਦੀ ਨਜ਼ਰ ਹੈ। ਇਸ ਨਾਲ ਜੁੜਿਆ ਹੋਇਆ ਇੱਕ ਸੁਖਦ ਅਨੁਭਵ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਤੁਹਾਨੂੰ ਪਤਾ ਹੈ, ਅੱਜਕੱਲ੍ਹ ਪੋਡਕਾਸਟ ਦਾ ਬਹੁਤ ਫੈਸ਼ਨ ਹੈ। ਵਿਭਿੰਨ ਵਿਸ਼ਿਆਂ ਨਾਲ ਜੁੜੇ ਪੋਡਕਾਸਟ ਨੂੰ ਤਰ੍ਹਾਂਤਰ੍ਹਾਂ ਦੇ ਲੋਕ ਵੇਖਦੇ ਅਤੇ ਸੁਣਦੇ ਹਨ। ਬੀਤੇ ਦਿਨੀਂ ਮੈਂ ਵੀ ਕੁਝ ਪੋਡਕਾਸਟ ਵਿੱਚ ਸ਼ਾਮਿਲ ਹੋਇਆ ਸੀ। ਅਜਿਹਾ ਹੀ ਇੱਕ ਪੋਡਕਾਸਟ ਦੁਨੀਆ ਦੇ ਬਹੁਤ ਪ੍ਰਸਿੱਧ ਪੋਡਕਾਸਟਰ ਲੈਕਸ ਫਰਿਡਮੈਨ ਦੇ ਨਾਲ ਹੋਇਆ ਸੀ। ਉਸ ਪੋਡਕਾਸਟ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ ਅਤੇ ਦੁਨੀਆ ਭਰ ਦੇ ਲੋਕਾਂ ਨੇ ਉਸ ਨੂੰ ਸੁਣਿਆ ਵੀ ਅਤੇ ਜਦੋਂ ਪੋਡਕਾਸਟ ਤੇ ਗੱਲਾਂ ਹੋ ਰਹੀਆਂ ਸਨ ਤਾਂ ਗੱਲਾਂਗੱਲਾਂ ਵਿੱਚ ਇੰਝ ਹੀ ਮੈਂ ਇੱਕ ਵਿਸ਼ਾ ਚੁੱਕਿਆ ਸੀ। ਜਰਮਨੀ ਦੇ ਇੱਕ ਖਿਡਾਰੀ ਨੇ ਉਸ ਪੋਡਕਾਸਟ ਨੂੰ ਸੁਣਿਆ ਅਤੇ ਉਸ ਦਾ ਧਿਆਨ ਮੈਂ ਉਸ ਵਿੱਚ ਜੋ ਗੱਲ ਦੱਸੀ ਸੀ ਉਸ ਤੇ ਕੇਂਦਰਿਤ ਹੋ ਗਿਆ। ਉਨ੍ਹਾਂ ਨੇ ਉਸ ਟੌਪਿਕ ਨਾਲ ਜੁੜੇ ਵਿਸ਼ੇ ਤੇ ਇੰਨੀ ਰਿਸਰਚ ਕੀਤੀ ਅਤੇ ਫਿਰ ਜਰਮਨ ਵਿੱਚ ਭਾਰਤੀ ਦੂਤਾਵਾਸ ਨਾਲ ਸੰਪਰਕ ਕੀਤਾ ਅਤੇ ਉਨ੍ਹਾਂ ਨੇ ਚਿੱਠੀ ਲਿਖ ਕੇ ਦੱਸਿਆ ਕਿ ਇਸ ਵਿਸ਼ੇ ਨੂੰ ਲੈ ਕੇ ਭਾਰਤ ਨਾਲ ਜੁੜਨਾ ਚਾਹੁੰਦੇ ਹਨ। ਤੁਸੀਂ ਸੋਚ ਰਹੇ ਹੋਵੋਗੇ ਕਿ ਮੋਦੀ ਜੀ ਨੇ ਪੋਡਕਾਸਟ ਵਿੱਚ ਅਜਿਹਾ ਕਿਹੜਾ ਵਿਸ਼ਾ ਕਹਿ ਦਿੱਤਾ ਜੋ ਜਰਮਨ ਦੇ ਖਿਡਾਰੀ ਨੂੰ ਪ੍ਰੇਰਿਤ ਕਰ ਗਿਆ। ਉਹ ਕਿਹੜਾ ਵਿਸ਼ਾ ਸੀ? ਮੈਂ ਤੁਹਾਨੂੰ ਯਾਦ ਕਰਾਉਂਦਾ, ਮੈਂ ਪੋਡਕਾਸਟ ਵਿੱਚ ਗੱਲਾਂਗੱਲਾਂ ਵਿੱਚ ਮੱਧ ਪ੍ਰਦੇਸ਼ ਦੇ ਸ਼ਹਿਡੋਲ ਦੇ ਫੁੱਟਬਾਲ ਦੇ ਕਰੇਜ਼ ਨਾਲ ਜੁੜੇ ਇੱਕ ਪਿੰਡ ਦਾ ਵਰਣਨ ਕੀਤਾ ਸੀ।
ਦਰਅਸਲ 2 ਸਾਲ ਪਹਿਲਾਂ ਮੈਂ ਸ਼ਹਿਡੋਲ ਗਿਆ ਸੀ। ਉੱਥੋਂ ਦੇ ਫੁੱਟਬਾਲ ਖਿਡਾਰੀਆਂ ਨਾਲ ਮਿਲਿਆ ਸੀ। ਪੋਡਕਾਸਟ ਦੇ ਦੌਰਾਨ ਇੱਕ ਸਵਾਲ ਦੇ ਜਵਾਬ ਵਿੱਚ ਮੈਂ ਸ਼ਹਿਡੋਲ ਦੇ ਫੁੱਟਬਾਲ ਖਿਡਾਰੀਆਂ ਦਾ ਵੀ ਜ਼ਿਕਰ ਕੀਤਾ ਸੀ। ਇਹੀ ਗੱਲ ਜਰਮਨੀ ਦੇ ਫੁੱਟਬਾਲ ਖਿਡਾਰੀ ਅਤੇ ਕੋਚ ਡੈਟਮਰ ਬਿਸਡੋਫਰ ਨੇ ਵੀ ਸੁਣੀ। ਸ਼ਹਿਡੋਲ ਦੇ ਨੌਜਵਾਨ ਫੁੱਟਬਾਲ ਖਿਡਾਰੀਆਂ ਦੀ ਲਾਈਫ ਜਰਨੀ ਨੇ ਉਨ੍ਹਾਂ ਨੂੰ ਪ੍ਰਭਾਵਿਤ ਅਤੇ ਪ੍ਰੇਰਿਤ ਕੀਤਾ। ਅਸਲ ਵਿੱਚ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਉੱਥੋਂ ਦੇ ਪ੍ਰਤਿਭਾਸ਼ਾਲੀ ਫੁੱਟਬਾਲ ਖਿਡਾਰੀ ਦੂਜੇ ਦੇਸ਼ਾਂ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਨਗੇ। ਹੁਣ ਜਰਮਨ ਦੇ ਇਸ ਕੋਚ ਨੇ ਸ਼ਹਿਡੋਲ ਦੇ ਕੁਝ ਖਿਡਾਰੀਆਂ ਨੂੰ ਜਰਮਨੀ ਦੀ ਇੱਕ ਅਕੈਡਮੀ ਵਿੱਚ ਟ੍ਰੇਨਿੰਗ ਦੇਣ ਦੀ ਪੇਸ਼ਕਸ਼ ਕੀਤੀ ਹੈ। ਇਸ ਤੋਂ ਬਾਅਦ ਮੱਧ ਪ੍ਰਦੇਸ਼ ਦੀ ਸਰਕਾਰ ਨੇ ਵੀ ਉਨ੍ਹਾਂ ਦੇ ਨਾਲ ਸੰਪਰਕ ਕੀਤਾ ਹੈ। ਜਲਦੀ ਹੀ ਸ਼ਹਿਡੋਲ ਦੇ ਸਾਡੇ ਕੁਝ ਨੌਜਵਾਨ ਸਾਥੀ ਟ੍ਰੇਨਿੰਗ ਕੋਰਸ ਦੇ ਲਈ ਜਰਮਨੀ ਜਾਣਗੇ। ਮੈਨੂੰ ਇਹ ਵੇਖ ਕੇ ਬਹੁਤ ਹੀ ਆਨੰਦ ਆਉਂਦਾ ਹੈ ਕਿ ਭਾਰਤ ਵਿੱਚ ਫੁੱਟਬਾਲ ਲਗਾਤਾਰ ਹਰਮਨਪਿਆਰਾ ਹੋ ਰਿਹਾ ਹੈ। ਮੈਂ ਫੁੱਟਬਾਲ ਪ੍ਰੇਮੀਆਂ ਨੂੰ ਬੇਨਤੀ ਕਰਦਾ ਕਿ ਜਦੋਂ ਸਮਾਂ ਮਿਲੇ, ਉਹ ਸ਼ਹਿਡੋਲ ਜ਼ਰੂਰ ਜਾਣ ਅਤੇ ਉੱਥੇ ਹੋ ਰਹੇ ਸਪੋਰਟਿੰਗ ਰੈਵੋਲੂਸ਼ਨ ਨੂੰ ਨਜ਼ਦੀਕ ਤੋਂ ਵੇਖਣ। ਮੇਰੇ ਪਿਆਰੇ ਦੇਸ਼ਵਾਸੀਓ, ਸੂਰਤ ਵਿੱਚ ਰਹਿਣ ਵਾਲੇ ਜਤਿੰਦਰ ਸਿੰਘ ਰਾਠੌੜ ਦੇ ਬਾਰੇ ਜਾਣ ਕੇ ਤੁਹਾਨੂੰ ਬਹੁਤ ਸੁਖਦ ਅਹਿਸਾਸ ਹੋਵੇਗਾ। ਮਨ ਮਾਣ ਨਾਲ ਭਰ ਜਾਏਗਾ। ਜਤਿੰਦਰ ਸਿੰਘ ਰਾਠੌੜ ਇੱਕ ਸਿਕਿਉਰਿਟੀ ਗਾਰਡ ਹਨ ਅਤੇ ਉਨ੍ਹਾਂ ਨੇ ਅਜਿਹੀ ਅਨੋਖੀ ਪਹਿਲ ਕੀਤੀ ਹੈ ਜੋ ਹਰ ਦੇਸ਼ ਭਗਤ ਦੇ ਲਈ ਬਹੁਤ ਵੱਡੀ ਪ੍ਰੇਰਣਾ ਹੈ। ਪਿਛਲੇ ਕੁਝ ਸਾਲਾਂ ਤੋਂ ਉਹ ਉਨ੍ਹਾਂ ਸਾਰੇ ਨੌਜਵਾਨਾਂ ਦੇ ਬਾਰੇ ਵਿੱਚ ਜਾਣਕਾਰੀਆਂ ਇਕੱਠੀਆਂ ਕਰ ਰਹੇ ਹਨ ਜਿਨ੍ਹਾਂ ਨੇ ਭਾਰਤ ਮਾਤਾ ਦੀ ਰੱਖਿਆ ਵਿੱਚ ਆਪਣੇ ਪ੍ਰਾਣ ਵਾਰ ਦਿੱਤੇ ਹਨ। ਅੱਜ ਉਨ੍ਹਾਂ ਦੇ ਕੋਲ ਪਹਿਲੇ ਵਿਸ਼ਵ ਯੁੱਧ ਤੋਂ ਲੈ ਕੇ ਹੁਣ ਤੱਕ ਸ਼ਹੀਦ ਹੋਏ ਹਜ਼ਾਰਾਂ ਵੀਰ ਜਵਾਨਾਂ ਦੇ ਬਾਰੇ ਜਾਣਕਾਰੀਆਂ ਮੌਜੂਦ ਹਨ। ਉਨ੍ਹਾਂ ਕੋਲ ਸ਼ਹੀਦਾਂ ਦੀਆਂ ਹਜ਼ਾਰਾਂ ਤਸਵੀਰਾਂ ਵੀ ਹਨ। ਇੱਕ ਵਾਰ ਇੱਕ ਸ਼ਹੀਦ ਦੇ ਪਿਤਾ ਦੀਆਂ ਕਹੀਆਂ ਹੋਈਆਂ ਗੱਲਾਂ ਉਨ੍ਹਾਂ ਦੇ ਦਿਲ ਨੂੰ ਛੂਹ ਗਈਆਂ। ਸ਼ਹੀਦ ਦੇ ਪਿਤਾ ਨੇ ਕਿਹਾ ਸੀ ਕਿ ਬੇਟਾ ਗਿਆ ਤਾਂ ਕੀ ਹੋਇਆ, ਵਤਨ ਤੇ ਸਲਾਮਤ ਹੈ ਨਾ। ਇਸ ਇੱਕ ਗੱਲ ਨੇ ਜਤਿੰਦਰ ਸਿੰਘ ਦੇ ਮਨ ਵਿੱਚ ਦੇਸ਼ ਭਗਤੀ ਦਾ ਇੱਕ ਅਨੋਖਾ ਜਨੂੰਨ ਭਰ ਦਿੱਤਾ। ਅੱਜ ਉਹ ਕਈ ਸ਼ਹੀਦਾਂ ਦੇ ਪਰਿਵਾਰਾਂ ਦੇ ਸੰਪਰਕ ਵਿੱਚ ਹਨ। ਉਨ੍ਹਾਂ ਨੇ ਲਗਭਗ 2500 ਸ਼ਹੀਦਾਂ ਦੇ ਮਾਤਾ-ਪਿਤਾ ਦੇ ਚਰਨਾਂ ਦੀ ਮਿੱਟੀ ਵੀ ਆਪਣੇ ਕੋਲ ਲਿਆ ਕੇ ਰੱਖੀ ਹੈ। ਇਹ ਹਥਿਆਰਬੰਦ ਬਲਾਂ ਦੇ ਪ੍ਰਤੀ ਉਨ੍ਹਾਂ ਦੇ ਡੂੰਘੇ ਪਿਆਰ ਅਤੇ ਜੁੜਾਵ ਦਾ ਜੀਵੰਤ ਉਦਾਹਰਣ ਹੈ। ਜਤਿੰਦਰ ਜੀ ਦਾ ਜੀਵਨ ਸਾਨੂੰ ਦੇਸ਼ ਭਗਤੀ ਦੀ ਅਸਲੀ ਸਿੱਖਿਆ ਦਿੰਦਾ ਹੈ। ਮੇਰੇ ਪਿਆਰੇ ਦੇਸ਼ਵਾਸੀਓ, ਅੱਜਕੱਲ੍ਹ ਤੁਸੀਂ ਵੇਖਿਆ ਹੋਵੇਗਾ ਕਿ ਅਕਸਰ ਘਰ ਦੀਆਂ ਛੱਤਾਂ ਤੇ, ਵੱਡੀਆਂ ਇਮਾਰਤਾਂ ਤੇ, ਸਰਕਾਰੀ ਦਫ਼ਤਰਾਂ ਵਿੱਚ ਸੋਲਰ ਪੈਨਲ ਚਮਕਦੇ ਹੋਏ ਦਿਖਾਈ ਦਿੰਦੇ ਹਨ। ਲੋਕ ਹੁਣ ਇਸ ਦੇ ਮਹੱਤਵ ਨੂੰ ਸਮਝ ਰਹੇ ਹਨ ਅਤੇ ਖੁੱਲ੍ਹੇ ਮਨ ਨਾਲ ਅਪਣਾ ਰਹੇ ਹਨ। ਸਾਡੇ ਦੇਸ਼ ਤੇ ਸੂਰਜ ਦੇਵਤਾ ਦੀ ਇੰਨੀ ਕਿਰਪਾ ਹੈ ਤਾਂ ਕਿਉਂ ਨਾ ਉਨ੍ਹਾਂ ਦੀ ਦਿੱਤੀ ਹੋਈ ਉਸ ਊਰਜਾ ਦੀ ਵਰਤੋਂ ਕਰੀਏ। ਸਾਥੀਓ, ਸੋਲਰ ਪਾਵਰ ਨਾਲ ਕਿਸਾਨਾਂ ਦੀ ਜ਼ਿੰਦਗੀ ਵੀ ਬਦਲ ਰਹੀ ਹੈ। ਉਹੀ ਖੇਤ, ਉਹੀ ਮਿਹਨਤ, ਉਹੀ ਕਿਸਾਨ, ਪਰ ਹੁਣ ਮਿਹਨਤ ਦਾ ਫਲ ਕਿਤੇ ਜ਼ਿਆਦਾ ਹੈ। ਇਹ ਬਦਲਾਅ ਆ ਰਿਹਾ ਹੈ ਸੋਲਰ ਪੰਪ ਨਾਲ ਅਤੇ ਸੋਲਰ ਰਾਈਸ ਮਿਲ ਨਾਲ।
ਅੱਜ ਦੇਸ਼ ਦੇ ਕਈ ਰਾਜਾਂ ਵਿੱਚ ਸੈਂਕੜੇ ਸੋਲਰ ਰਾਈਸ ਮਿੱਲਾਂ ਲੱਗ ਚੁੱਕੀਆਂ ਹਨ। ਇਨ੍ਹਾਂ ਸੋਲਰ ਰਾਈਸ ਮਿੱਲਾਂ ਨੇ ਕਿਸਾਨਾਂ ਦੀ ਆਮਦਨ ਦੇ ਨਾਲ ਹੀ ਉਨ੍ਹਾਂ ਦੇ ਚਿਹਰੇ ਦੀ ਰੌਣਕ ਵੀ ਵਧਾ ਦਿੱਤੀ ਹੈ। ਸਾਥੀਓ, ਬਿਹਾਰ ਦੀ ਦੇਵਕੀ ਜੀ ਨੇ ਸੋਲਰ ਪੰਪ ਨਾਲ ਪਿੰਡ ਦੀ ਕਿਸਮਤ ਬਦਲ ਦਿੱਤੀ ਹੈ। ਮੁਜ਼ੱਫਰਪੁਰ ਦੇ ਰਤਨਪੁਰਾ ਪਿੰਡ ਦੀ ਰਹਿਣ ਵਾਲੀ ਦੇਵਕੀ ਜੀ ਨੂੰ ਲੋਕ ਹੁਣ ਪਿਆਰ ਨਾਲ ਸੋਲਰ ਦੀਦੀ ਕਹਿੰਦੇ ਹਨ। ਦੇਵਕੀ ਜੀ, ਉਨ੍ਹਾਂ ਦਾ ਜੀਵਨ ਆਸਾਨ ਨਹੀਂ ਸੀ। ਘੱਟ ਉਮਰ ਵਿੱਚ ਵਿਆਹ ਹੋ ਗਿਆ, ਛੋਟਾ ਜਿਹਾ ਖੇਤ, ਚਾਰ ਬੱਚਿਆਂ ਦੀ ਜ਼ਿੰਮੇਵਾਰੀ ਅਤੇ ਭਵਿੱਖ ਦੀ ਕੋਈ ਸਾਫ਼ ਤਸਵੀਰ ਨਹੀਂ। ਪਰ ਉਨ੍ਹਾਂ ਦਾ ਹੌਸਲਾ ਕਦੇ ਨਹੀਂ ਟੁੱਟਿਆ। ਉਹ ਇੱਕ ਸੈਲਫ ਹੈਲਪ ਗਰੁੱਪ ਨਾਲ ਜੁੜੇ ਅਤੇ ਉੱਥੇ ਹੀ ਉਨ੍ਹਾਂ ਨੂੰ ਸੋਲਰ ਪੰਪ ਦੇ ਬਾਰੇ ਜਾਣਕਾਰੀ ਮਿਲੀ। ਉਨ੍ਹਾਂ ਨੇ ਸੋਲਰ ਪੰਪ ਦੇ ਲਈ ਯਤਨ ਸ਼ੁਰੂ ਕਰ ਦਿੱਤੇ ਅਤੇ ਉਸ ਵਿੱਚ ਸਫਲ ਵੀ ਰਹੇ। ਸੋਲਰ ਦੀਦੀ ਦੇ ਸੋਲਰ ਪੰਪ ਨੇ ਇਸ ਤੋਂ ਬਾਅਦ ਜਿਵੇਂ ਪਿੰਡ ਦੀ ਤਸਵੀਰ ਹੀ ਬਦਲ ਦਿੱਤੀ। ਜਿੱਥੇ ਪਹਿਲਾਂ ਕੁਝ ਏਕੜ ਵਿੱਚ ਜ਼ਮੀਨ ਦੀ ਸਿੰਚਾਈ ਹੋ ਪਾਉਂਦੀ ਸੀ, ਹੁਣ ਸੋਲਰ ਦੀਦੀ ਦੇ ਸੋਲਰ ਪੰਪ ਨਾਲ 40 ਏਕੜ ਤੋਂ ਜ਼ਿਆਦਾ ਖੇਤਰ ਵਿੱਚ ਪਾਣੀ ਪਹੁੰਚ ਰਿਹਾ ਹੈ। ਸੋਲਰ ਦੀਦੀ ਦੀ ਇਸ ਮੁਹਿੰਮ ਵਿੱਚ ਪਿੰਡ ਦੇ ਦੂਜੇ ਕਿਸਾਨ ਵੀ ਜੁੜ ਗਏ ਹਨ। ਉਨ੍ਹਾਂ ਦੀਆਂ ਫਸਲਾਂ ਹਰੀਆਂ-ਭਰੀਆਂ ਹੋਣ ਲੱਗੀਆਂ ਹਨ, ਆਮਦਨੀ ਵਧਣ ਲੱਗੀ ਹੈ। ਸਾਥੀਓ, ਪਹਿਲਾਂ ਦੇਵਕੀ ਜੀ ਦੀ ਜ਼ਿੰਦਗੀ ਚਾਰ ਦੀਵਾਰੀ ਦੇ ਅੰਦਰ ਸਿਮਟੀ ਹੋਈ ਸੀ, ਪਰ ਅੱਜ ਉਹ ਪੂਰੇ ਆਤਮਵਿਸ਼ਵਾਸ ਨਾਲ ਆਪਣਾ ਕੰਮ ਕਰ ਰਹੇ ਹਨ। ਸੋਲਰ ਦੀਦੀ ਬਣ ਕੇ ਪੈਸਾ ਕਮਾ ਰਹੇ ਹਨ ਅਤੇ ਸਭ ਤੋਂ ਦਿਲਚਸਪ ਗੱਲ ਕਿ ਉਹ ਖੇਤਰ ਦੇ ਕਿਸਾਨਾਂ ਤੋਂ UPI ਦੇ ਜ਼ਰੀਏ ਪੇਮੈਂਟ ਲੈਂਦੇ ਹਨ। ਅੱਜ ਪੂਰੇ ਪਿੰਡ ਵਿੱਚ ਉਨ੍ਹਾਂ ਨੂੰ ਬਹੁਤ ਸਨਮਾਨ ਨਾਲ ਵੇਖਿਆ ਜਾਂਦਾ ਹੈ। ਉਨ੍ਹਾਂ ਦੀ ਮਿਹਨਤ ਅਤੇ ਦੂਰਅੰਦੇਸ਼ੀ ਨੇ ਵਿਖਾ ਦਿੱਤਾ ਹੈ ਕਿ ਸੌਰ ਊਰਜਾ ਸਿਰਫ਼ ਬਿਜਲੀ ਦਾ ਸਾਧਨ ਨਹੀਂ, ਸਗੋਂ ਇਹ ਪਿੰਡ-ਪਿੰਡ ਵਿੱਚ ਨਵੀਂ ਰੌਸ਼ਨੀ ਲਿਆਉਣ ਵਾਲੀ ਇੱਕ ਨਵੀਂ ਸ਼ਕਤੀ ਵੀ ਹੈ। ਮੇਰੇ ਪਿਆਰੇ ਦੇਸ਼ਵਾਸੀਓ, 15 ਸਤੰਬਰ ਨੂੰ ਭਾਰਤ ਦੇ ਮਹਾਨ ਇੰਜੀਨੀਅਰ ਮੋਕਸ਼ਗੁੰਡਮ ਵਿਸ਼ਵੇਸ਼ਵਰੱਈਆ ਜੀ ਦਾ ਜਨਮ ਦਿਨ ਹੁੰਦਾ ਹੈ। ਉਸ ਦਿਨ ਨੂੰ ਅਸੀਂ ਇੰਜੀਨੀਅਰ ਡੇਅ ਦੇ ਰੂਪ ਵਿੱਚ ਮਨਾਉਂਦੇ ਹਾਂ। ਇੰਜੀਨੀਅਰ ਸਿਰਫ਼ ਮਸ਼ੀਨ ਹੀ ਨਹੀਂ ਬਣਾਉਂਦੇ, ਉਹ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਦੇਣ ਵਾਲੇ ਕਰਮਯੋਗੀ ਹੁੰਦੇ ਹਨ। ਮੈਂ ਭਾਰਤ ਦੇ ਹਰ ਇੰਜੀਨੀਅਰ ਦੀ ਸ਼ਲਾਘਾ ਕਰਦਾ ਹਾਂ, ਉਨ੍ਹਾਂ ਨੂੰ ਆਪਣੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ। ਸਾਥੀਓ, ਸਤੰਬਰ ਵਿੱਚ ਹੀ ਭਗਵਾਨ ਵਿਸ਼ਵਕਰਮਾ ਜੀ ਦੀ ਪੂਜਾ ਦਾ ਪਵਿੱਤਰ ਮੌਕਾ ਵੀ ਆਉਣ ਵਾਲਾ ਹੈ। 17 ਸਤੰਬਰ ਨੂੰ ਵਿਸ਼ਵਕਰਮਾ ਜਯੰਤੀ ਹੈ। ਇਹ ਦਿਨ ਸਾਡੇ ਉਹਨਾਂ ਵਿਸ਼ਵਕਰਮਾ ਸਾਥੀਆਂ ਨੂੰ ਵੀ ਸਮਰਪਿਤ ਹੈ ਜੋ ਰਵਾਇਤੀ ਸ਼ਿਲਪ ਕੌਸ਼ਲ ਅਤੇ ਗਿਆਨ ਵਿਗਿਆਨ ਨੂੰ ਲਗਾਤਾਰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪਹੁੰਚਾ ਰਹੇ ਹਨ। ਸਾਡੇ ਤਰਖਾਣ, ਲੁਹਾਰ, ਸੁਨਿਆਰ, ਘੁਮਿਆਰ, ਮੂਰਤੀਕਾਰ ਅਤੇ ਰਾਜ ਮਿਸਤਰੀ ਹਮੇਸ਼ਾ ਤੋਂ ਭਾਰਤ ਦੀ ਸਮ੍ਰਿੱਧੀ ਦੀ ਬੁਨਿਆਦ ਰਹੇ ਹਨ। ਸਾਡੇ ਇਨ੍ਹਾਂ ਵਿਸ਼ਵਕਰਮਾ ਸਾਥੀਆਂ ਦੀ ਮਦਦ ਦੇ ਲਈ ਹੀ ਸਰਕਾਰ ਨੇ ਵਿਸ਼ਵਕਰਮਾ ਯੋਜਨਾ ਵੀ ਚਲਾਈ ਹੈ। ਸਾਥੀਓ, ਹੁਣ ਮੈਂ ਤੁਹਾਨੂੰ ਇੱਕ ਆਡੀਓ ਰਿਕਾਰਡਿੰਗ ਸੁਣਾਉਂਦਾ ਹਾਂ।
तो ये जो मानपत्र में आपने लिखा है कि स्टेटों के बारे में मैंने जो कुछ किया या हैदराबाद के बारे में हमारी गवर्नमेंट ने जो कुछ किया, ठीक है किया, लेकिन आप जानते हैं कि हैदराबाद का किस्सा इस तरह से हमने किया, उसमें कितनी मुसीबत हुई। सब स्टेटों के साथ, सब प्रिंसेस के साथ हमने वायदा दिया था कि भाई कोई प्रिंस का, कोई राजा का हम अलग फैसला नहीं करेंगे, सबका एक हिसाब जैसे सबका होता है ऐसा उनका भी होगा। लेकिन उनके लिए हमने वहां तक अलग समझौता किया।
ਸਾਥੀਓ, ਇਹ ਆਵਾਜ਼ ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਦੀ ਹੈ। ਹੈਦਰਾਬਾਦ ਦੀਆਂ ਘਟਨਾਵਾਂ ਬਾਰੇ ਉਨ੍ਹਾਂ ਦੀ ਆਵਾਜ਼ ਵਿੱਚ ਜੋ ਦਰਦ ਹੈ, ਉਸ ਨੂੰ ਤੁਸੀਂ ਮਹਿਸੂਸ ਕਰ ਸਕਦੇ ਹੋ। ਅਗਲੇ ਮਹੀਨੇ ਸਤੰਬਰ ਵਿੱਚ ਹੈਦਰਾਬਾਦ ਲਿਬਰੇਸ਼ਨ ਡੇਅ ਵੀ ਮਨਾਵਾਂਗੇ। ਇਹ ਉਹੀ ਮਹੀਨਾ ਹੈ ਜਦੋਂ ਅਸੀਂ ਉਨ੍ਹਾਂ ਸਾਰੇ ਵੀਰਾਂ ਦੇ ਹੌਸਲੇ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਆਪਰੇਸ਼ਨ ਪੋਲੋ ਵਿੱਚ ਹਿੱਸਾ ਲਿਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਅਗਸਤ 1947 ਵਿੱਚ ਭਾਰਤ ਨੂੰ ਆਜ਼ਾਦੀ ਮਿਲੀ ਸੀ ਤਾਂ ਹੈਦਰਾਬਾਦ ਵੱਖ ਹੀ ਸਥਿਤੀ ਵਿੱਚ ਸੀ। ਨਿਜ਼ਾਮ ਅਤੇ ਰਜ਼ਾਕਾਰਾਂ ਦੇ ਜ਼ੁਲਮ ਦਿਨੋਂਦਿਨ ਵਧਦੇ ਜਾ ਰਹੇ ਸਨ। ਤਿਰੰਗਾ ਲਹਿਰਾਉਣ ਜਾਂ ਵੰਦੇ ਮਾਤਰਮ ਕਹਿਣ ਤੇ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ। ਔਰਤਾਂ ਅਤੇ ਗਰੀਬਾਂ ਤੇ ਜ਼ੁਲਮ ਕੀਤੇ ਜਾਂਦੇ ਸਨ। ਉਸ ਵੇਲੇ ਬਾਬਾ ਸਾਹਿਬ ਅੰਬੇਡਕਰ ਨੇ ਵੀ ਚੇਤਾਵਨੀ ਦਿੱਤੀ ਸੀ ਕਿ ਇਹ ਸਮੱਸਿਆ ਬਹੁਤ ਵੱਡੀ ਬਣਦੀ ਜਾ ਰਹੀ ਹੈ। ਆਖਿਰਕਾਰ ਸਰਦਾਰ ਪਟੇਲ ਨੇ ਮਾਮਲੇ ਨੂੰ ਆਪਣੇ ਹੱਥ ਵਿੱਚ ਲਿਆ। ਉਨ੍ਹਾਂ ਨੇ ਸਰਕਾਰ ਨੂੰ ਆਪਰੇਸ਼ਨ ਪੋਲੋ ਸ਼ੁਰੂ ਕਰਨ ਦੇ ਲਈ ਤਿਆਰ ਕੀਤਾ। ਰਿਕਾਰਡ ਸਮੇਂ ਵਿੱਚ ਸਾਡੀਆਂ ਫੌਜਾਂ ਨੇ ਹੈਦਰਾਬਾਦ ਨੂੰ ਨਿਜ਼ਾਮ ਦੀ ਤਾਨਾਸ਼ਾਹੀ ਤੋਂ ਆਜ਼ਾਦ ਕਰਵਾਇਆ ਅਤੇ ਉਸ ਨੂੰ ਭਾਰਤ ਦਾ ਹਿੱਸਾ ਬਣਾਇਆ। ਪੂਰੇ ਦੇਸ਼ ਨੇ ਇਸ ਸਫਲਤਾ ਦਾ ਉਤਸਵ ਮਨਾਇਆ। ਮੇਰੇ ਪਿਆਰੇ ਦੇਸ਼ਵਾਸੀਓ, ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਓ, ਉੱਥੇ ਤੁਹਾਨੂੰ ਭਾਰਤੀ ਸੰਸਕ੍ਰਿਤੀ ਦਾ ਪ੍ਰਭਾਵ ਵੇਖਣ ਨੂੰ ਜ਼ਰੂਰ ਮਿਲੇਗਾ ਅਤੇ ਇਹ ਪ੍ਰਭਾਵ ਸਿਰਫ਼ ਦੁਨੀਆ ਦੇ ਵੱਡੇ ਸ਼ਹਿਰਾਂ ਤੱਕ ਸੀਮਿਤ ਨਹੀਂ, ਸਗੋਂ ਇਸ ਨੂੰ ਛੋਟੇ-ਛੋਟੇ ਸ਼ਹਿਰਾਂ ਵਿੱਚ ਵੀ ਵੇਖਿਆ ਜਾ ਸਕਦਾ ਹੈ। ਇਟਲੀ ਦੇ ਇੱਕ ਛੋਟੇ ਜਿਹੇ ਸ਼ਹਿਰ ਕੈਂਪ ਰੋਤੋਂਦੋ ਵਿੱਚ ਅਜਿਹਾ ਹੀ ਵੇਖਣ ਨੂੰ ਮਿਲਿਆ। ਇੱਥੇ ਮਹਾਰਿਸ਼ੀ ਵਾਲਮੀਕੀ ਜੀ ਦੇ ਬੁੱਤ ਦਾ ਉਦਘਾਟਨ ਕੀਤਾ। ਇਸ ਪ੍ਰੋਗਰਾਮ ਵਿੱਚ ਉੱਥੋਂ ਦੇ ਸਥਾਨਕ ਮੇਅਰ ਸਮੇਤ ਖੇਤਰ ਦੇ ਅਨੇਕਾਂ ਮਹੱਤਵਪੂਰਨ ਵਿਅਕਤੀਆਂ ਨੂੰ ਵੀ ਸ਼ਾਮਿਲ ਕੀਤਾ ਗਿਆ। ਕੈਂਪ ਰੋਤੋਂਦੋ ਵਿੱਚ ਰਹਿਣ ਵਾਲੇ ਭਾਰਤੀ ਮੂਲ ਦੇ ਲੋਕ ਮਹਾਰਿਸ਼ੀ ਵਾਲਮੀਕੀ ਜੀ ਦਾ ਬੁੱਤ ਲੱਗਣ ਤੇ ਬਹੁਤ ਖੁਸ਼ ਹਨ। ਮਹਾਰਿਸ਼ੀ ਵਾਲਮੀਕੀ ਦੇ ਸੰਦੇਸ਼ ਸਾਨੂੰ ਸਾਰਿਆਂ ਨੂੰ ਬਹੁਤ ਪ੍ਰੇਰਿਤ ਕਰਦੇ ਹਨ। ਸਾਥੀਓ, ਇਸ ਮਹੀਨੇ ਦੀ ਸ਼ੁਰੂਆਤ ਵਿੱਚ ਕੈਨੇਡਾ ਦੇ ਮਿਸੀਸਾਗਾ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ 51 ਫੁੱਟ ਉੱਚੀ ਮੂਰਤੀ ਦਾ ਵੀ ਉਦਘਾਟਨ ਕੀਤਾ ਗਿਆ ਹੈ। ਇਸ ਆਯੋਜਨ ਨੂੰ ਲੈ ਕੇ ਲੋਕਾਂ ਵਿੱਚ ਬਹੁਤ ਉਤਸ਼ਾਹ ਸੀ। ਸੋਸ਼ਲ ਮੀਡੀਆ ਤੇ ਪ੍ਰਭੂ ਸ਼੍ਰੀ ਰਾਮ ਦੀ ਸ਼ਾਨਦਾਰ ਮੂਰਤੀ ਦੇ video ਖੂਬ ਸ਼ੇਅਰ ਕੀਤੇ ਗਏ। ਸਾਥੀਓ, ਰਾਮਾਇਣ ਅਤੇ ਭਾਰਤੀ ਸੰਸਕ੍ਰਿਤੀ ਦੇ ਪ੍ਰਤੀ ਇਹ ਪ੍ਰੇਮ ਹੁਣ ਦੁਨੀਆ ਦੇ ਹਰ ਕੋਨੇ ਵਿੱਚ ਪਹੁੰਚ ਰਿਹਾ ਹੈ। ਰੂਸ ਵਿੱਚ ਇੱਕ ਮਸ਼ਹੂਰ ਜਗ੍ਹਾ ਹੈ ਵਲਾਦੀਵੋਸਟੋਕ।
ਬਹੁਤ ਸਾਰੇ ਲੋਕ ਇਸ ਨੂੰ ਅਜਿਹੀ ਜਗ੍ਹਾ ਦੇ ਰੂਪ ਵਿੱਚ ਜਾਣਦੇ ਹਨ ਜਿੱਥੇ ਸਰਦੀਆਂ ਵਿੱਚ ਤਾਪਮਾਨ ਮਾਈਨਸ 20 ਤੋਂ ਮਾਈਨਸ 30 ਡਿਗਰੀ ਤੱਕ ਡਿੱਗ ਜਾਂਦਾ ਹੈ। ਇਸ ਮਹੀਨੇ ਵਲਾਦੀਵੋਸਟੋਕ ਵਿੱਚ ਇੱਕ ਅਨੋਖੀ ਪ੍ਰਦਰਸ਼ਨੀ ਲੱਗੀ। ਇਸ ਵਿੱਚ ਰੂਸੀ ਬੱਚਿਆਂ ਵੱਲੋਂ ਰਾਮਾਇਣ ਦੇ ਵੱਖਵੱਖ ਥੀਮ ਤੇ ਬਣਾਈਆਂ ਗਈਆਂ ਪੇਂਟਿੰਗਸ ਨੂੰ ਵਿਖਾਇਆ ਗਿਆ। ਇੱਥੇ ਇੱਕ ਕੰਪੀਟੀਸ਼ਨ ਦਾ ਆਯੋਜਨ ਵੀ ਹੋਇਆ। ਦੁਨੀਆ ਦੇ ਵੱਖਵੱਖ ਹਿੱਸਿਆਂ 'ਚ ਭਾਰਤੀ ਸੰਸਕ੍ਰਿਤੀ ਦੇ ਪ੍ਰਤੀ ਵਧਦੀ ਜਾਗਰੂਕਤਾ ਵੇਖ ਕੇ ਵਾਕਿਆ ਹੀ ਬਹੁਤ ਖੁਸ਼ੀ ਹੁੰਦੀ ਹੈ। ਮੇਰੇ ਪਿਆਰੇ ਦੇਸ਼ਵਾਸੀਓ, ਮਨ ਕੀ ਬਾਤ ਵਿੱਚ ਇਸ ਵਾਰ ਇੰਨਾ ਹੀ। ਇਸ ਸਮੇਂ ਦੇਸ਼ ਭਰ ਵਿੱਚ ਗਣੇਸ਼ ਉਤਸਵ ਦੀ ਧੂਮ ਹੈ। ਆਉਣ ਵਾਲੇ ਦਿਨਾਂ ਵਿੱਚ ਬਹੁਤ ਸਾਰੇ ਤਿਉਹਾਰਾਂ ਦੀ ਰੌਣਕ ਹੋਏਗੀ। ਇਨ੍ਹਾਂ ਤਿਉਹਾਰਾਂ ਵਿੱਚ ਤੁਸੀਂ ਸਵਦੇਸ਼ੀ ਦੀ ਵੀ ਗੱਲ ਕਦੇ ਨਹੀਂ ਭੁੱਲਣੀ। ਤੋਹਫ਼ਾ ਉਹੀ ਜੋ ਭਾਰਤ ਵਿੱਚ ਬਣਿਆ ਹੋਵੇ, ਪਹਿਰਾਵਾ ਉਹੀ ਜੋ ਭਾਰਤ ਵਿੱਚ ਬਣਿਆ ਹੋਵੇ, ਸਜਾਵਟ ਉਹੀ ਜੋ ਭਾਰਤ ਵਿੱਚ ਬਣੇ ਸਮਾਨ ਨਾਲ ਹੋਵੇ, ਰੌਸ਼ਨੀ ਉਹੀ ਜੋ ਭਾਰਤ ਵਿੱਚ ਬਣੇ ਝਾਲਰਾਂ ਨਾਲ ਹੋਵੇ। ਹੋਰ ਵੀ ਅਜਿਹਾ ਬਹੁਤ ਕੁਝ, ਜੀਵਨ ਦੀ ਹਰ ਇੱਕ ਜ਼ਰੂਰਤ ਵਿੱਚ ਸਭ ਕੁਝ ਸਵਦੇਸ਼ੀ ਹੋਵੇ। ਮਾਣ ਨਾਲ ਕਹੋ, ਇਹ ਸਵਦੇਸ਼ੀ ਹੈ। ਮਾਣ ਨਾਲ ਕਹੋ, ਇਹ ਸਵਦੇਸ਼ੀ ਹੈ। ਮਾਣ ਨਾਲ ਕਹੋ, ਇਹ ਸਵਦੇਸ਼ੀ ਹੈ। ਇਸ ਭਾਵ ਨੂੰ ਲੈ ਕੇ ਅਸੀਂ ਅੱਗੇ ਚੱਲਣਾ ਹੈ। ਇੱਕ ਹੀ ਮੰਤਰ, ਵੋਕਲ ਫਾਰ ਲੋਕਲ, ਇੱਕ ਹੀ ਰਸਤਾ, ਆਤਮਨਿਰਭਰ ਭਾਰਤ, ਇੱਕ ਹੀ ਟੀਚਾ, ਵਿਕਸਿਤ ਭਾਰਤ। ਸਾਥੀਓ, ਇਨ੍ਹਾਂ ਖੁਸ਼ੀਆਂ ਦੇ ਵਿਚਕਾਰ ਤੁਸੀਂ ਸਾਰੇ ਸਵੱਛਤਾ ਤੇ ਜ਼ੋਰ ਦਿੰਦੇ ਰਹੋ, ਕਿਉਂਕਿ ਜਿੱਥੇ ਸਵੱਛਤਾ ਹੈ, ਉੱਥੇ ਤਿਉਹਾਰਾਂ ਦਾ ਆਨੰਦ ਹੋਰ ਵੀ ਵਧ ਜਾਂਦਾ ਹੈ। ਸਾਥੀਓ, ਮਨ ਕੀ ਬਾਤ ਦੇ ਲਈ ਮੈਨੂੰ ਇਸੇ ਤਰ੍ਹਾਂ ਵੱਡੀ ਗਿਣਤੀ ਵਿੱਚ ਆਪਣੇ ਸੁਨੇਹੇ ਭੇਜਦੇ ਰਹੋ। ਤੁਹਾਡਾ ਹਰ ਸੁਝਾਅ ਇਸ ਪ੍ਰੋਗਰਾਮ ਦੇ ਲਈ ਬਹੁਤ ਮਹੱਤਵਪੂਰਨ ਹੈ। ਆਪਣਾ ਫੀਡਬੈਕ ਮੇਰੇ ਤੱਕ ਜ਼ਰੂਰ ਪਹੁੰਚਾਉਂਦੇ ਰਹੋ। ਅਗਲੀ ਵਾਰ ਜਦੋਂ ਅਸੀਂ ਮਿਲਾਂਗੇ ਤਾਂ ਹੋਰ ਵੀ ਨਵੇਂ ਵਿਸ਼ਿਆਂ ਦੀ ਚਰਚਾ ਹੋਵੇਗੀ। ਬਹੁਤਬਹੁਤ ਧੰਨਵਾਦ। ਨਮਸਕਾਰ।